ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਦੀ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ। ਸੈਂਕੜੇ ਚਲਦੇ ਹਨ ਪਰ ਪਹੁੰਚਦਾ ਕੋਈ ਇੱਕ ਹੈ। ਇੱਕ ਪ੍ਰਾਚੀਨ ਤਿੱਬਤੀ ਕਹਾਣੀ ਹੈ। ਦੋ ਆਸ਼ਰਮ ਸਨ। ਇੱਕ ਆਸ਼ਰਮ ਤਿੱਬਤ ਦੀ ਰਾਜਧਾਨੀ ਲਹਾਸਾ ਵਿੱਚ ਸੀ ਤੇ ਇੱਕ ਸ਼ਾਖਾ ਪਹਾੜਾਂ ਵਿੱਚ ਦੂਰ ਕਿਤੇ ਸਥਿਤ ਸੀ। ਉਹ ਲਾਮਾ ਜੋ ਇਸ ਆਸ਼ਰਮ ਦਾ ਮੁਖੀ ਸੀ, ਬੁੱਢਾ ਹੋ ਰਿਹਾ ਸੀ ਅਤੇ ਉਹ ਚਾਹੁੰਦਾ ਸੀ ਕਿ ਉਸ ਦੇ ਉੱਤਰਾਧਿਕਾਰੀ ਲਈ ਮੁੱਖ ਆਸ਼ਰਮ ਤੋਂ ਕਿਸੇ ਨੂੰ ਉੱਥੇ ਭੇਜਿਆ ਜਾਵੇ। ਉਸਨੇ ਇੱਕ ਸੁਨੇਹਾ ਭੇਜਿਆ। ਇੱਕ ਲਾਮਾ ਉੱਥੇ ਗਿਆ। ਇਹ ਕੁਝ ਹਫ਼ਤਿਆਂ ਦੀ ਪੈਦਲ ਯਾਤਰਾ ਸੀ। ਉਸਨੇ ਪਹੁੰਚ ਕੇ ਉੱਥੋਂ ਦੇ ਮੁਖੀ ਨੂੰ ਕਿਹਾ, ਸਾਡੇ ਗੁਰੂ ਜੀ ਬਹੁਤ ਬਿਮਾਰ ਹਨ, ਬੁੱਢੇ ਹੋ ਗਏ ਹਨ ਅਤੇ ਪੂਰੀ ਸੰਭਾਵਨਾ ਹੈ ਕਿ ਉਹ ਜ਼ਿਆਦਾ ਦਿਨਾਂ ਤੱਕ ਜਿਉਂਦੇ ਨਹੀਂ ਰਹਿਣਗੇ। ਆਪਣੀ ਮੌਤ ਤੋਂ ਪਹਿਲਾਂ ਉਹ ਚਾਹੁੰਦੇ ਹਨ ਕਿ ਤੁਸੀਂ ਇੱਥੋਂ ਕਿਸੇ ਚੰਗੇ ਸਿੱਖਿਅਤ ਸੰਨਿਆਸੀ ਨੂੰ ਉੱਥੇ ਭੇਜ ਦਿਓ ਤਾਂ ਕਿ ਉਹ ਆਸ਼ਰਮ ਦੀ ਜ਼ਿੰਮੇਵਾਰੀ ਸੰਭਾਲ ਸਕੇ। ਮੁਖੀ ਨੇ ਕਿਹਾ, ਕੱਲ੍ਹ ਸਵੇਰੇ ਤੁਸੀਂ ਉਹਨਾਂ ਸਾਰਿਆਂ ਨੂੰ ਲੈ ਜਾਓ। ਨੌਜਵਾਨ ਨੇ ਕਿਹਾ, ਉਹਨਾਂ ਸਭ ਨੂੰ ਲੈ ਜਾਓ? ਮੈਂ ਸਿਰਫ ਇੱਕ ਨੂੰ ਲੈਣ ਆਇਆ ਹਾਂ। ਉਹਨਾਂ ਸਾਰਿਆਂ ਨੂੰ ਲੈ ਜਾਓ ਤੋਂ ਤੁਹਾਡਾ ਕੀ ਮਤਲਬ ਹੈ? ਉਸਨੇ ਕਿਹਾ, ਤੁਸੀਂ ਸਮਝਦੇ ਨਹੀਂ ਹੋ, ਮੈਂ ਸੌ ਸੰਨਿਆਸੀਆਂ ਨੂੰ ਭੇਜਾਂਗਾ। ਨੌਜਵਾਨ ਲਾਮੇ ਨੇ ਕਿਹਾ, ਪਰ ਇਹ ਤਾਂ ਬਹੁਤ ਜ਼ਿਆਦਾ ਹੈ। ਅਸੀਂ ਇੰਨੇ ਸਾਰੇ ਲੋਕਾਂ ਦਾ ਕੀ ਕਰਾਂਗੇ? ਅਸੀਂ ਗਰੀਬ ਹਾਂ ਤੇ ਸਾਡਾ ਆਸ਼ਰਮ ਵੀ ਗਰੀਬ ਹੈ। ਸੌ ਸੰਨਿਆਸੀ ਸਾਡੇ ਉੱਤੇ ਬੋਝ ਹੋਣਗੇ ਤੇ ਮੈਂ ਇੱਥੇ ਸਿਰਫ ਇੱਕ ਨੂੰ ਭੇਜਣ ਦੀ ਬੇਨਤੀ ਕਰਨ ਆਇਆ। ਮੁਖੀ ਲਾਮੇ ਨੇ ਕਿਹਾ, ਚਿੰਤਾ ਨਾ ਕਰੋ, ਸਿਰਫ ਇੱਕ ਹੀ ਪਹੁੰਚੇਗਾ। ਮੈਂ ਭੇਜਾਂਗਾ ਸੌ, ਪਰ ਨੜਿਨਵੇਂ ਰਸਤੇ ਵਿੱਚ ਹੀ ਗੁੰਮ ਹੋ ਜਾਣਗੇ। ਤੁਸੀਂ ਖੁਸ਼ਕਿਸਮਤ ਹੋਵੋਗੇ ਜੇਕਰ ਇੱਕ ਵੀ ਪਹੁੰਚ ਜਾਵੇ। ਉਸਨੇ ਕਿਹਾ, ਅਦਭੁਤ। ਅਗਲੇ ਦਿਨ ਇੱਕ ਸੌ ਸੰਨਿਆਸੀਆਂ ਦਾ ਇੱਕ ਵੱਡਾ ਜਲੂਸ ਉੱਥੋਂ ਰਵਾਨਾ ਹੋਇਆ ਅਤੇ ਉਹਨਾਂ ਨੇ ਪੂਰੇ ਦੇਸ਼ ਵਿੱਚੋਂ ਦੀ ਲੰਘਣਾ ਸੀ। ਹਰੇਕ ਸੰਨਿਆਸੀ ਦਾ ਘਰ ਰਸਤੇ ਵਿੱਚ ਕਿਤੇ ਨਾ ਕਿਤੇ ਪੈਂਦਾ ਸੀ ਤੇ ਉਹਨਾਂ ਖਿਸਕਣਾ ਸ਼ੁਰੂ ਕਰ ਦਿੱਤਾ। ਮੈਂ ਵਾਪਸ ਆ ਜਾਵਾਂਗਾ, ਬਸ ਕੁਝ ਦਿਨ ਆਪਣੇ ਮਾਤਾ-ਪਿਤਾ ਨਾਲ। ਮੈਂ ਕਈ ਸਾਲਾਂ ਤੋਂ ਉੱਥੇ ਨਹੀਂ ਗਿਆ। ਇੱਕ ਹਫ਼ਤੇ ਦੇ ਅੰਦਰ ਅੰਦਰ ਸਿਰਫ ਦਸ ਲੋਕ ਹੀ ਰਹਿ ਗਏ ਸਨ। ਉਸ ਨੌਜਵਾਨ ਨੇ ਕਿਹਾ, ਉਹ ਬੁੱਢਾ ਮੁਖੀ ਸ਼ਾਇਦ ਸਹੀ ਹੀ ਸੀ। ਦੇਖੋ ਇਹਨਾਂ ਦਸਾਂ ਲੋਕਾਂ ਦਾ ਕੀ ਹੁੰਦਾ ਹੈ। ਜਿਵੇਂ ਹੀ ਉਹ ਇੱਕ ਕਸਬੇ ਵਿੱਚ ਦਾਖਲ ਹੋਏ, ਉੱਥੋਂ ਦੇ ਕੁਝ ਸੰਨਿਆਸੀਆਂ ਨੇ ਆ ਕੇ ਕਿਹਾ ਕਿ ਉਹਨਾਂ ਦਾ ਮੁਖੀ ਮਰ ਗਿਆ ਹੈ, ਇਸ ਲਈ ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ। ਤੁਸੀਂ ਦੱਸੋ ਜੇ ਤੁਸੀਂ ਸਾਨੂੰ ਇੱਕ ਲਾਮਾ ਦੇ ਸਕੋ ਜੋ ਮੁਖੀ ਬਣ ਸਕੇ ਅਤੇ ਜੋ ਵੀ ਤੁਸੀਂ ਚਾਹੁੰਦੇ ਹੋ ਅਸੀਂ ਕਰਨ ਲਈ ਤਿਆਰ ਹਾਂ। ਵੱਡਾ ਆਸ਼ਰਮ ਸੀ, ਹੁਣ ਹਰ ਕੋਈ ਮੁਖੀ ਬਣਨ ਦਾ ਚਾਹਵਾਨ ਸੀ। ਆਖਰਕਾਰ ਉਹਨਾਂ ਇੱਕ ਵਿਅਕਤੀ ਚੁਣਿਆ ਤੇ ਉਸ ਨੂੰ ਉੱਥੇ ਹੀ ਛੱਡ ਦਿੱਤਾ। ਇੱਕ ਹੋਰ ਨਗਰ ਵਿੱਚ ਇੱਕ ਹੋਰ ਨਗਰ ਵਿੱਚ ਰਾਜੇ ਦੇ ਕੁਝ ਆਦਮੀ ਆਏ ਤੇ ਬੋਲੇ, ਰੁਕੋ, ਸਾਨੂੰ ਤਿੰਨ ਸੰਨਿਆਸੀਆਂ ਦੀ ਲੋੜ ਹੈ ਕਿਉਂਕਿ ਰਾਜੇ ਦੀ ਧੀ ਦਾ ਵਿਆਹ ਹੋ ਰਿਹਾ ਹੈ ਤੇ ਸਾਨੂੰ ਤਿੰਨ ਪੁਰੋਹਿਤਾਂ ਦੀ ਲੋੜ ਹੈ। ਇਹ ਸਾਡੀ ਪਰੰਪਰਾ ਹੈ, ਇਸ ਲਈ ਜਾਂ ਤਾਂ ਤੁਸੀਂ ਆਪਣੀ ਮਰਜ਼ੀ ਨਾਲ ਆਓ, ਨਹੀਂ ਤਾਂ ਅਸੀਂ ਤੁਹਾਨੂੰ ਜ਼ਬਰਦਸਤੀ ਲੈ ਜਾਵਾਂਗੇ। ਤਿੰਨ ਬੰਦੇ ਹੋਰ ਚਲੇ ਗਏ, ਸਿਰਫ ਛੇ ਬਚੇ ਅਤੇ ਇਸ ਤਰ੍ਹਾਂ ਉਹ ਇੱਕ ਇੱਕ ਕਰਕੇ ਘਟਦੇ ਗਏ। ਅੰਤ ਵਿੱਚ ਸਿਰਫ ਦੋ ਵਿਅਕਤੀ ਹੀ ਰਹਿ ਗਏ ਤੇ ਜਿਵੇਂ ਜਿਵੇਂ ਉਹ ਆਸ਼ਰਮ ਦੇ ਨੇੜੇ ਪਹੁੰਚ ਰਹੇ ਸਨ, ਸ਼ਾਮ ਦਾ ਸਮਾਂ ਸੀ, ਇੱਕ ਖੂਬਸੂਰਤ ਜਵਾਨ ਔਰਤ ਰਾਹ ਵਿੱਚ ਉਹਨਾਂ ਨੂੰ ਮਿਲੀ। ਉਸਨੇ ਕਿਹਾ, ਤੁਸੀਂ ਲੋਕ ਬਹੁਤ ਦਿਆਲੂ ਹੋ। ਮੈਂ ਇੱਥੇ ਪਹਾੜਾਂ ਵਿੱਚ ਰਹਿੰਦੀ ਹਾਂ। ਮੇਰਾ ਘਰ ਇੱਥੇ ਹੀ ਹੈ। ਮੇਰਾ ਪਿਤਾ ਇੱਕ ਸ਼ਿਕਾਰੀ ਹੈ ਤੇ ਮੇਰੀ ਮਾਂ ਦੀ ਮੌਤ ਹੋ ਚੁੱਕੀ ਹੈ। ਮੇਰੇ ਪਿਤਾ ਬਾਹਰ ਗਏ ਹੋਏ ਹਨ। ਉਹਨਾਂ ਨੇ ਅੱਜ ਵਾਪਸ ਆਉਣ ਦਾ ਵਾਅਦਾ ਕੀਤਾ ਸੀ, ਪਰ ਉਹ ਅਜੇ ਤੱਕ ਵਾਪਸ ਨਹੀਂ ਆਏ ਅਤੇ ਇਸ ਜੰਗਲ ਵਿੱਚ ਬਹੁਤ ਸਾਰੇ ਖਤਰਨਾਕ ਜਾਨਵਰ ਹਨ। ਇੱਥੇ ਰਾਤ ਨੂੰ ਇਕੱਲੇ ਰਹਿਣ ਤੋਂ ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਸਿਰਫ ਇੱਕ ਸੰਨਿਆਸੀ, ਸਿਰਫ ਇੱਕ ਰਾਤ ਲਈ। ਉਹ ਦੋਵੇਂ ਠਹਿਰਨਾ ਚਾਹੁੰਦੇ ਸਨ। ਉਹ ਔਰਤ ਇੰਨੀ ਖੂਬਸੂਰਤ ਸੀ ਕਿ ਉਹਨਾਂ ਵਿਚਕਾਰ ਝਗੜੇ ਦੀ ਨੌਬਤ ਆ ਗਈ। ਜੋ ਨੌਜਵਾਨ ਦੂਤ ਬਣ ਕੇ ਆਇਆ ਸੀ, ਉਸਨੇ ਉਹਨਾਂ ਸੌ ਲੋਕਾਂ ਨੂੰ ਗਾਇਬ ਹੁੰਦੇ ਦੇਖਿਆ ਸੀ ਤੇ ਹੁਣ ਆਖਰਕਾਰ ਉਸਨੇ ਔਰਤ ਨੂੰ ਕਿਹਾ, ਤੁਸੀਂ ਆਪ ਹੀ ਇਹਨਾਂ ਵਿੱਚੋਂ ਕਿਸੇ ਇੱਕ ਨੂੰ ਚੁਣ ਲਓ, ਨਹੀਂ ਤਾਂ ਵਿਅਰਥ ਹੀ ਝਗੜਾ ਹੋ ਜਾਵੇਗਾ ਤੇ ਬੋਧੀ ਭਿਕਸ਼ੂਆਂ ਤੋਂ ਲੜਨ ਦੀ ਉਮੀਦ ਤਾਂ ਕੀਤੀ ਨਹੀਂ ਜਾਂਦੀ। ਉਸ ਔਰਤ ਨੇ ਘੱਟ ਉਮਰ ਵਾਲੇ ਸੰਨਿਆਸੀ ਨੂੰ ਚੁਣਿਆ, ਜੋ ਕਿ ਸੁੰਦਰ ਵੀ ਵਧੇਰੇ ਸੀ ਤੇ ਉਸ ਨੂੰ ਆਪਣੇ ਨਾਲ ਲੈ ਗਈ। ਦੂਜੇ ਸੰਨਿਆਸੀ ਨੇ ਨੌਜਵਾਨ ਲਾਮੇ ਨੂੰ ਕਿਹਾ, ਹੁਣ ਆ ਜਾਓ, ਉਹ ਆਦਮੀ ਹੁਣ ਕਦੇ ਵਾਪਸ ਨਹੀਂ ਆਵੇਗਾ, ਉਸ ਨੂੰ ਭੁੱਲ ਜਾਓ। ਨੌਜਵਾਨ ਨੇ ਕਿਹਾ, ਪਰ ਹੁਣ ਤੁਸੀਂ ਮਜ਼ਬੂਤ ਬਣੇ ਰਹਿਣਾ, ਆਸ਼ਰਮ ਬਹੁਤ ਨੇੜੇ ਹੈ। ਪਰ ਆਸ਼ਰਮ ਤੋਂ ਠੀਕ ਪਹਿਲਾਂ ਆਖਰੀ ਪਿੰਡ ਵਿੱਚ ਇੱਕ ਨਾਸਤਕ ਨੇ ਉਸ ਸੰਨਿਆਸੀ ਨੂੰ ਚੁਣੌਤੀ ਦਿੱਤੀ ਕਿ ਕੋਈ ਆਤਮਾ ਨਹੀਂ ਹੈ, ਕੋਈ ਰੱਬ ਨਹੀਂ ਹੈ, ਇਹ ਸਭ ਕਲਪਨਾ ਹੈ, ਫਿਕਸ਼ਨ ਹੈ, ਇਹ ਸਿਰਫ ਲੋਕਾਂ ਦਾ ਸ਼ੋਸ਼ਣ ਕਰਨ ਲਈ ਹੈ। ਮੈਂ ਤੁਹਾਨੂੰ ਜਨਤਕ ਬਹਿਸ ਲਈ ਚੁਣੌਤੀ ਦਿੰਦਾ ਹਾਂ। ਨੌਜਵਾਨ ਨੇ ਕਿਹਾ, ਇਸ ਜਨਤਕ ਵਾਦ ਵਿਵਾਦ ਦੇ ਚੱਕਰ ਵਿੱਚ ਨਾ ਫਸੋ, ਕਿਉਂਕਿ ਮੈਂ ਨਹੀਂ ਜਾਣਦਾ ਕਿ ਇਹ ਕਿੰਨਾ ਚਿਰ ਚੱਲੇਗਾ ਤੇ ਮੇਰਾ ਮੁਖੀ ਇੰਤਜ਼ਾਰ ਕਰ ਰਿਹਾ ਹੋਵੇਗਾ। ਹੋਵੇ ਨਾ ਹੋਵੇ ਉਹ ਹੁਣ ਤੱਕ ਮਰ ਹੀ ਚੁੱਕਾ ਹੋਵੇ। ਸੰਨਿਆਸੀ ਨੇ ਕਿਹਾ, ਇਹ ਤਾਂ ਹਾਰ ਹੋਵੇਗੀ, ਬੁੱਧ ਧਰਮ ਦੀ ਹਾਰ। ਜਦੋਂ ਤੱਕ ਮੈਂ ਇਸ ਵਿਅਕਤੀ ਨੂੰ ਹਰਾ ਨਹੀਂ ਦਿੰਦਾ, ਮੈਂ ਇਸ ਥਾਂ ਤੋਂ ਹਿੱਲ ਨਹੀਂ ਸਕਦਾ। ਜਨਤਕ ਵਾਦ ਵਿਵਾਦ ਤਾਂ ਹੁਣ ਹੋਵੇਗਾ ਹੀ, ਇਸ ਲਈ ਸਾਰੇ ਪਿੰਡ ਨੂੰ ਸੂਚਿਤ ਕਰ ਦਿਓ। ਨੌਜਵਾਨ ਨੇ ਕਿਹਾ, ਬਸ ਬਹੁਤ ਹੋ ਗਿਆ, ਕਿਉਂਕਿ ਤੁਹਾਡੇ ਗੁਰੂ ਨੇ ਕਿਹਾ ਸੀ ਕਿ ਘੱਟੋ ਘੱਟ ਇੱਕ ਤਾਂ ਪਹੁੰਚ ਹੀ ਜਾਵੇਗਾ, ਪਰ ਅਜਿਹਾ ਲੱਗਦਾ ਕਿ ਮੈਂ ਹੀ ਇਕੱਲਾ ਵਾਪਸ ਜਾਵਾਂਗਾ। ਉਸਨੇ ਕਿਹਾ, ਤੁਸੀਂ ਇੱਥੋਂ ਭੱਜ ਜਾਓ। ਮੈਂ ਇੱਕ ਤਰਕਸ਼ੀਲ ਵਿਅਕਤੀ ਹਾਂ ਅਤੇ ਮੈਂ ਇਸ ਤਰ੍ਹਾਂ ਦੀ ਚੁਣੌਤੀ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਇਸ ਵਿੱਚ ਚਾਹੇ ਮਹੀਨੇ ਲੱਗ ਜਾਣ। ਅਸੀਂ ਹਰ ਚੀਜ਼ ਬਾਰੇ ਵਿਸਥਾਰ ਵਿੱਚ ਚਰਚਾ ਕਰਨ ਜਾ ਰਹੇ ਹਾਂ, ਕਿਉਂਕਿ ਮੈਂ ਜਾਣਦਾ, ਮੈਂ ਇਸ ਵਿਅਕਤੀ ਬਾਰੇ ਸੁਣਿਆ ਹੈ ਕਿ ਉਹ ਇੱਕ ਬਹੁਤ ਹੀ ਬੁੱਧੀਜੀਵੀ ਅਤੇ ਦਾਰਸ਼ਨਿਕ ਵਿਅਕਤੀ ਹੈ। ਤੁਸੀਂ ਜਾਓ ਤੇ ਜੇਕਰ ਮੈਂ ਬਹਿਸ ਜਿੱਤ ਗਿਆ ਤਾਂ ਮੈਂ ਆਵਾਂਗਾ, ਜੇ ਮੈਂ ਹਾਰ ਗਿਆ ਤਾਂ ਮੈਨੂੰ ਉਸ ਦਾ ਚੇਲਾ ਬਣਨਾ ਪਵੇਗਾ, ਫਿਰ ਮੇਰਾ ਇੰਤਜ਼ਾਰ ਨਾ ਕਰਨਾ। ਉਸਨੇ ਕਿਹਾ, ਇਹ ਤਾਂ ਬਹੁਤ ਜ਼ਿਆਦਾ ਹੋ ਗਿਆ। ਉਹ ਆਸ਼ਰਮ ਪਹੁੰਚਿਆ ਤਾਂ ਬੁੱਢਾ ਮੁਖੀ ਉਡੀਕ ਰਿਹਾ ਸੀ। ਉਸਨੇ ਕਿਹਾ, ਤੂੰ ਆ ਗਿਆ, ਮੈਂ ਪਹਿਲਾਂ ਹੀ ਜਾਣਦਾ ਸੀ ਕਿ ਤੂੰ ਹੀ ਮੇਰਾ ਉੱਤਰਾਧਿਕਾਰੀ ਹੋਵੇਂਗਾ। ਉਹਨਾਂ ਸੌਵਾਂ ਵਿੱਚੋਂ ਤਾਂ ਹੁਣ ਕੋਈ ਇੱਥੇ ਆਉਣ ਤੋਂ ਰਿਹਾ। ਮੈਂ ਅਸਲ ਵਿੱਚ ਇਹੀ ਚਾਹੁੰਦਾ ਸੀ ਕਿ ਤੂੰ ਜਾਵੇਂ ਤੇ ਸਭ ਕੁਝ ਹੁੰਦਾ ਦੇਖ ਕੇ ਵਾਪਸ ਆਵੇਂ। ਅਤੇ ਮੁਖੀ ਲਾਮਾ ਵੀ ਜਾਣਦੇ ਸਨ ਕਿ ਕੇਵਲ ਇੱਕ ਹੀ ਪਹੁੰਚੇਗਾ। ਤਿੱਬਤ ਵਿੱਚ ਇਹ ਪ੍ਰਾਚੀਨ ਕਹਾਵਤ ਹੈ ਕਿ ਸੈਂਕੜੇ ਚਲਦੇ ਹਨ, ਪਰ ਮੁਸ਼ਕਲ ਨਾਲ ਹੀ ਕੋਈ ਇੱਕ ਪਹੁੰਚਦਾ ਹੈ। ਇਹ ਵੀ ਬਹੁਤ ਦੁਰਲੱਭ ਹੁੰਦਾ ਹੈ।